ਤੇ ਦੋਸਤੋ, ਪਹੁੰਚ ਗਏ ਆ ਪਰਮੇਸ਼ਰ ਦਵਾਰ ਸਾਹਿਬ ਆਪਾਂ, ਤੇ ਹੁਣ ਚੱਲਦੇ ਹਾਂ ਆਪਾਂ ਅੰਦਰ ਤੇ ਕਰਦੇ ਹਾਂ ਨਮਸਕਾਰ ਮਹਾਰਾਜ ਨੂੰ। ਆਪਾਂ ਇੱਥੇ ਫੁੱਲ ਵੇਖੇ ਬੜੇ ਸੋਹਣੇ ਗੁਲਾਬੀ ਰੰਗ ਦੇ ਨੇ, ਦੇਖੋ ਤੁਸੀਂ ਵੀ।
ਪਤਾ ਨਹੀਂ, ਦੋ ਤਰ੍ਹਾਂ ਦੇ ਨੇ। ਰੰਗ ਕਿੰਨਾ ਸੋਹਣਾ ਲੱਗਾ।
ਇੱਥੇ ਬੜੇ ਤਰ੍ਹਾਂ ਦੇ ਫੁੱਲ ਲੱਗੇ ਹੋਏ ਨੇ ਪਾਰਕ ਦੇ ਇੱਥੇ।
ਬੜੇ ਸੋਹਣੇ ਸੋਹਣੇ ਬੜੇ ਸੋਹਣੇ ਸੋਹਣੇ ਫੁੱਲ ਲੱਗੇ ਹੋਏ ਨੇ।
ਹਾਂ, ਉਧਰ ਵੀ ਨੇ।
ਆਜੋ ਆਜੋ ਆਜੋ।
ਸ਼ਹਿਜ਼ਾਦ ਆ ਜਾ ਬੇਟਾ, ਆ ਜਾ।
ਵਾਓ, ਕਿੰਨਾ ਘੈਂਟ ਆ ਨਾ ਉਹਦੇ।
ਸ਼ਹਿਜ਼ਾਦ, ਹੈਲੋ ਕਰਦੇ। ਚੱਲ, ਹੈਲੋ ਕੀਤੀ ਆ ਤੂੰ? ਹੈਂ? ਕਰਦੇ ਕਰਦੇ ਹੈਲੋ ਕਰਦੇ, ਹੱਥ ਫੜ ਕੇ।
ਇੱਧਰ ਕਰ ਦੇ, ਇੱਧਰ ਹੈਲੋ ਕਰ।
ਉਹ ਕਰਤੀ, ਹੈਲੋ ਕਰਤੀ। ਚਲੋ।
ਗੋਦੀ 'ਚ ਬਹੇਗਾ?
ਕਿੱਥੇ ਆਇਆ? ਕਿੱਥੇ ਆਇਆ? ਸ਼ਹਿਜ਼ਾਦ ਨੂੰ ਟਰੈਕਟਰ ਦੱਸ ਕੇ ਕਹਿੰਦਾ ਮੈਂ ਟਰੈਕਟਰ ਤੇ ਬਹਿਣਾ ਹੈ। ਰੁਪਿੰਦਰ, ਚੱਲ ਜੱਟਾ, ਸਾਹਮਣੇ ਆ ਜਾਓ, ਸਾਹਮਣੇ। ਚੱਲ ਜੱਟਾ, ਕਿੰਨਾ ਖੁਸ਼ ਹੋਇਆ। ਚੱਲ ਸ਼ਹਿਜ਼ਾਦ ਆ ਜਾਏਗਾ, ਉਹਦੇ 'ਚ ਫੋਟੋ ਆ ਜਾਏਗੀ। ਉਹ ਮੰਮੀ ਵਾਲਾ ਵੇਖ, ਨਾਲੇ ਹੱਥ ਪਾ ਟਰੈਕਟਰ ਨੂੰ, ਟਰੈਕਟਰ ਨੂੰ ਹੱਥ ਪਾ ਲੈ। ਯੇ ਯੇ ਡਨ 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 ਡਨ। ਉਹ ਵੇ ਉਧਰ ਵੇ, ਉਹ ਕਹਿੰਦਾ ਬਾਏ ਬਾਏ ਮੰਮੂ, ਡਰਨ ਬਾਏ ਬਾਏ ਡਰਨ ਡਰਨ। ਚਲੋ ਚਲਿਏ। ਬਾਬਾ ਜੀ ਸ਼ਾਇਦ ਅੱਜ ਕੰਪੈਨ ਵੀ ਚਲਾਣਗੇ, ਸੰਗਤ ਲੈ ਕੇ ਆਈ ਹੋਈ ਹੈ। ਤੇ ਆਪਾਂ ਮਿਲਣਾ ਹੈ ਕਲਗੀਧਰ ਨਿਵਾਸ ਵਿੱਚ ਮਹਾਂਪੁਰਸ਼ਾਂ ਨੂੰ। ਬਸ ਹੁਣੇ ਥੋੜੀ ਦੇਰ ਨੂੰ ਲਾਉਂਦੇ ਨੇ ਆਵਾਜ਼, ਆਪਾਂ ਫਿਰ ਜਾਵਾਂਗੇ ਅੰਦਰ, ਮਹਾਂਪੁਰਸ਼ਾਂ ਨੂੰ ਮਿਲ ਕੇ ਆਵਾਂਗੇ। ਹਨਾ ਸ਼ਹਿਜ਼ਾਦ? ਸ਼ਹਿਜ਼ਾਦ ਵੀ ਕਹਿੰਦਾ ਆਹੋ।
ਸੰਗਤ ਆ ਬੈਠੀ ਹੋਈ ਆ, ਮਾਸੀ ਰੁਪਿੰਦਰ, ਰਵੀ ਹਾਂ, ਮਾਮੂ ਮਾਮੂ ਬੈਠੀ ਹੈ, ਮੰਮੀ ਆ, ਮਾਸੀ ਜੀ ਬੈਠੇ ਹੋਏ ਨੇ, ਆ ਰੁਪਿੰਦਰ ਬੈਠੀ ਹੋਈ ਹੈ।
ਵਜਾਉਂਦੇ ਰਬਾਬ ਤੇਰੇ ਹੱਥ ਸਜਦੀ ਐ, ਰੱਬੀ ਰਬਾਬ ਸਜਾ ਗਿਆ, ਰਬਾਬ ਤੇਰੇ ਹੱਥ ਸਜਦੀ ਐ।